ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਵੀਰ ਜੀ ਹੁਣਾਂ ਦਾ ਪਿੰਡ ਹੈ ਬੱਦੋਵਾਲ। ਬਲਕਾਰ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੁਹਾਨੂੰ ਗੱਬਨ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਪਰਿਵਾਰ ਸਭ ਠੀਕ ਠਾਕ ਆ?
ਸਭ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਵਾ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ, ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਨਾਗੇ ਪੈ ਜਾਂਦੇ ਹੁਣ ਵਿੱਚ?
ਨਾਗੇ ਇਸ ਤਰ੍ਹਾਂ ਵਾ ਵੀ ਹਰਪ੍ਰੀਤ, ਮਾਲ ਰੋਜ਼ ਵੇਚੀਦਾ ਵਾ, ਐਵੇਂ ਨਹੀਂ ਵੀ ਤੁਸੀਂ ਵੀਡੀਓ ਨਹੀਂ ਬਣਾਈ ਤਾਂ ਆਪਾਂ ਕਹੀਏ ਆਪਾਂ ਮਾਲ ਨਹੀਂ ਵੇਚਦੇ।
ਅੱਛਾ ਅੱਛਾ ਅੱਛਾ
ਮੇਰੇ ਕੋਲ ਹੁਣ ਵੀ ਸੱਜਣ ਮਿੱਤਰ ਮੇਰੇ ਸੁਣਨਾ ਨਾ ਵੀਡੀਓ, ਮੇਰੇ ਕੋਲ ਦਸ ਗਾਹਕ ਜਿਹੜੇ ਆ ਮਤਲਬ ਖੜੇ ਨੇ, ਮਾਲ ਮਿਲਦਾ ਘੱਟ ਆ, ਇਸ ਕਰਕੇ ਵਹਿੜਾਂ ਦੋ ਤਿੰਨ ਦੋ ਤਿੰਨ ਰੋਜ਼ ਵੇਚਦੇ ਆ।
ਅੱਛਾ, ਠੀਕ ਆ। ਮਤਲਬ ਵੀਡੀਓ ਵਾਸਤੇ ਖਲੋਣ ਨਹੀਂ ਦਈਆਂ ਕਿ ਵਿਕੀ ਜਾਂਦੀਆਂ ਨਾਲੋਂ ਨਾਲੋਂ, ਆਈ ਚਲਾਈ ਆਈ ਚਲਾਈ ਚੱਲੀ ਜਾਂਦੀ ਆ।
ਹਾਂਜੀ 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 ਆਈ ਚਲਾਈ ਚੱਲੀ ਜਾਂਦੀ ਆ, ਇਸ ਕਰਕੇ ਇੱਕ ਦੋ ਇੱਕ ਦੋ ਰੋਜ਼ ਵਹਿੜਾਂ ਵੇਚਦੇ ਆ।
ਆ ਤੇ ਤੁਸੀਂ ਤੇ ਤੁਸੀਂ ਕੱਲ੍ਹ ਕਹਿੰਦੇ ਕਿ ਵਾਹਵਾ ਦਿਨ ਹੋ ਗਏ ਆ ਵੀ।
ਤੇ ਮੈਂ ਕਿਹਾ ਵੀ ਬੰਦੇ ਨਾ ਜਿਹੜੇ ਵੀਡੀਓ ਵੇਖਣ ਵਾਲੇ ਕਈ ਫਿਰ ਫੋਨ ਕਰ ਦਿੰਦੇ ਆ ਕਿ ਕੀ ਗੱਲ ਕੰਮ ਬੰਦ ਕੀਤਾ ਵਾ, ਵੀਡੀਓ ਨਹੀਂ ਗੀ ਆਉਣ ਡਈ।
ਹਾਂਜੀ ਹਾਂਜੀ,
ਤੇ ਉਹ ਫਿਰ ਮਾਲ ਤੇ ਇੱਕ ਦੋ ਵਹਿੜਾਂ ਆਉਂਦੀਆਂ ਨੇ, ਨਾਲ ਹੀ ਵਿਕ ਜਾਂਦੀਆਂ ਨੇ ਤੇ ਕੰਮ ਚੱਲੀ ਜਾਣ ਡਿਆ ਵਾ, ਇਸ ਕਰਕੇ ਇੱਕ ਦੋ ਵਹਿੜਾਂ ਰੋਜ਼ ਹੀ ਹੁੰਦੀਆਂ ਨੇ।
ਠੀਕ ਠੀਕ ਹੈ, ਠੀਕ ਹੈ। ਤੇ ਅੱਜ ਫਿਰ ਰੇਟ ਜਾਇਜ਼ ਹੀ ਕਰੀਏ, ਛੋਟੇ ਛੋਟੇ ਕਰੀਏ।
ਜਾਇਜ਼ ਕਰ ਦਾਂਗੇ ਮਹਾਰਾਜ, ਕਿਹੜੀ ਗੱਲ ਹੈ, ਤੁਸੀਂ ਵਾਹਵਾ ਦਿਨਾਂ ਬਾਅਦ ਆਏ, ਛੋਟੇ ਛੋਟੇ ਕਰ ਦਾਂਗੇ ਕੋਈ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਆ ਸੂਈ ਸਵਾਈ ਆ, ਇਹ ਤੋਂ ਹੀ ਆਪਾਂ ਕਰਾਂਗੇ। ਆਪ ਤੇ ਚਲੋ ਗਾਂ ਹੈਗੀ ਆ, ਚਲੋ ਜਿਸ ਤਰ੍ਹਾਂ ਚੰਗੀ ਆ, ਤੇ ਮਗਰ ਜਿਹੜੀ ਵੱਛੀ ਆ ਉਹ ਬੜੀ ਕਮਾਲ ਦੀ ਚੀਜ਼ ਆਈ ਆ ਮਗਰ ਇਹਦੇ। ਹਾਂ ਦੇ ਸਕਦੇ ਨਾੜੂ ਵੀ ਜਿਹੜਾ ਨਾਲ ਹੀ ਆ, ਤੇ ਮਗਰ ਵੱਛੀ ਬੜੀ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਹਰਪ੍ਰੀਤ, ਤੇ ਕੱਲ੍ਹ ਵੈੜ ਸੂਈ ਸੀ ਇਹ, ਤੇ ਬੰਦ ਆਰਡਰ ਦੀ ਆ, ਫਿਕਸ ਬਹਾਨੇ ਦੀ ਆ, ਤੇ ਬਹੁਤ ਚੰਗੀ ਵੱਛੀ ਆ।
ਅੱਛਾ, ਫਿਕਸ ਹਵਾਨੇ ਦੀ ਆ। ਹਾਂਜੀ
ਦੁੱਧ ਜਿਹੜੀ ਆ ਵੀਹ ਕਿਲੋ ਹੱਸ ਕੇ ਪਾ ਦੇਗੀ, ਵੀਹ ਨੂੰ ਤਾਂ ਐਂ ਕੰਨੋਂ ਫੜੀ ਫਿਰੇਗੀ।
ਹਾਂਜੀ ਹਾਂਜੀ, ਠੀਕ ਆ, ਠੀਕ ਠੀਕ ਆ।
ਇਸ ਕਰਕੇ ਬੜੀ ਚੰਗੀ ਮੈਂ ਸਮਝਦਾ ਵਾਂ। ਥੋੜ੍ਹਾ ਜਿਹਾ ਕੰਡਾ ਕੁ ਭਾਰ ਲੱਸੀ ਆ, ਕਿਉਂਕਿ ਇਹ ਇਹ ਜਿਹੜੇ ਜਾਤ ਨਸਲ ਆ ਨਾ, ਇਹ ਇਹ ਨਾ ਮਿਲੀ ਜਾਂਦੀਆਂ ਨੇ ਤੇ ਘਰ ਵਾਲਾ ਬੰਦਾ ਜਿਹੜਾ ਚੋਈ ਜਾਂਦਾ ਵਾ, ਉਹਦੇ ਕਰਕੇ ਫਿਰ ਇਹ ਥੋੜ੍ਹਾ ਜਿਹਾ ਲਸੇਰਾਪਨ ਰਹਿ ਜਾਂਦਾ ਵਾ, ਜਾਂ ਤਾਂ ਵੰਡ ਪੂਰਾ ਪਾਈ ਜਾਣ ਫਿਰ ਪ੍ਰੋਪਰ ਨਾਲ ਸਰੀਰ ਦੀ ਬਣਤਰ ਬਣੀ ਰਹਿੰਦੀ ਆ।
ਹਾਂਜੀ ਬ ਹਾਂਜੀ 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 ਹਾਂਜੀ
ਇਸ ਕਰਕੇ ਇਹ ਵੀ ਬਾਕੀ ਵੈੜ 'ਚ ਕੋਈ ਕਸਰ ਨਹੀਂ ਹੈਗੀ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਸੂਈ ਵੀ ਤਾਜ਼ੀ ਆ, ਥੋੜਾ ਲੱਪਾ ਲੁੱਪਾ ਵੀ ਆ ਜਾਂਦਾ।
ਹਾਂਜੀ, ਲੱਪਾ ਲੱਪਾ ਵੀ ਵੈੜ ਲੈ ਡੰਗਰ ਲੈ ਜਾਂਦਾ ਵਾ।
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਤੋਰੀ ਯਾਰ,
ਇਹ ਹੁਣੇ ਨਵਾਈ ਆ, ਥੋੜੀ ਨੁੱਚੜਨ ਵੀ ਦਈ ਆ। ਬਾਕੀ ਥਣ ਵੀ ਇਹਦੇ ਦੇਖ ਸਕਦੇ ਹਵਾਨੇ ਤੇ ਨਾੜਾਂ ਬਰੀਕ ਬਰੀਕ ਚੰਗੀਆਂ, ਥਣ ਵੀ ਚੰਗਾ ਵਾ।
ਬਹੁਤ ਚੰਗੀ ਵੈੜ, ਬਹੁਤ ਚੰਗੀ।
ਤੇ ਚਿੱਕੜ ਜੇ ਧਿਆਨ ਨਾਲ ਤੋਰੀ ਫਰਸ਼ ਨਾ ਥੋੜਾ ਹਰਪ੍ਰੀਤ ਥੱਲੇ ਵੱਢਣ ਵਾਲਾ ਬੱਚੇ ਦਾ ਕਰਨ ਦੇ ਬੰਦ ਇੱਥੇ
ਥੋੜੀ ਤਿਲਕਣ ਜੀ ਆ ਗਾੜੀ। ਗਾੜੀ ਅਜੇ ਹੁਣੇ ਹੀ ਨਵਾਈਆਂ ਵਾ, ਸਾਰਾ ਚਿੱਕੜ ਜਿਹਾ ਹੋਇਆ ਵਾ। ਇੱਕ ਵਾਰੀ ਇੱਧਰ ਨੂੰ ਥੋੜੀ ਕੁ ਤੋਰ ਦੋ, ਪਰਾਂ ਨੂੰ ਘੁਮਾ ਦਿਓ ਇੱਕ ਵਾਰੀ ਚੰਗੀ ਤਰ੍ਹਾਂ, ਹਵਾਨਾ ਹਵੂਨਾ ਦਿਖਾ ਦਈਏ ਇਹਦਾ।
ਇਹ ਘੁਮਾ ਦੇ ਪਰਾਂ ਨੂੰ
ਅਜੇ ਭਲਾ ਵੀ ਹਵਾਨੇ ਤੇ ਹੈਗੀਆਂ ਵਾ,
ਪੂਰਾ ਚੱਟ ਲੱਗਾ ਬੈਠ
ਥੱਲੇ ਵੀ ਬਿਲਕੁਲ ਫਿਕਸ ਹਵਾਨੇ ਦੀ ਮਾਲਕ ਆ ਜਿਹੜੀ। ਕੱਦ ਜਿਹੜਾ ਇਹਦਾ ਚੰਗਾ ਉੱਚਾ ਵਾ ਉਤਰਾ। ਤੇ ਆਹ ਦੇਖ ਸਕਦੇ ਜੇ ਕੁਛ ਕੁਛ ਭਲਾ ਵੀ ਹੈਗੀਆਂ ਵਾ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਹਰਪ੍ਰੀਤ। ਕੱਦ ਵਜਨ ਪੂਰਾ ਬੈਠ ਦਾ ਫੁੱਲ ਲੈਂਥ ਵੇਖ ਲਓ ਕਿੰਨੀ ਆ, ਉਚਾਈ ਵੇਖ ਲਓ ਕਿੰਨੀ ਆ, ਤੇ ਕਿਸੇ ਗੱਲੋਂ ਖੁੰਝੀ ਨਹੀਂ ਗੀ।
ਹਾਂਜੀ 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 ਜਾਇਜ਼ ਹੀ ਕਰੀਏ,
ਮੈਂ ਤਾਂ ਨਾ ਪੈਂਹਠ ਹਜ਼ਾਰ ਦੀ ਦੇ ਦਈਏ, ਜਾਇਜ਼ ਕਰ ਦਈਏ ਤੇ ਤੂੰ ਵੇਖ ਲੈ, ਹੋਰ ਕੋਈ ਦੋ ਹਜ਼ਾਰ ਛੱਡ ਦਿੰਦੇ ਆ, ਕਰਦੇ ਫਿਰ
ਇੱਕੋ ਗੱਲ ਕਰ ਦਈਏ ਫਿਰ, ਪੂਰੇ ਸੱਠ ਦੀ ਦੇ ਦਈਏ।
ਤੇਰੀ ਮਰਜ਼ੀ ਆ ਭਰਾ, ਜੇ ਤੂੰ ਕਹਿੰਦਾ ਜਾਇਜ਼ ਕਰਨੇ ਸੱਠ ਦੀ ਦੇ ਦਿੰਦੇ ਆ।
ਇਹ 'ਚੋਂ ਕਰਦਾ ਕੋਈ ਛੋਟ ਛਾੜ?
ਜਾ ਫਿਰ ਤੂੰ ਕਿਹਾ ਜੇ ਪਹਿਲੇ ਦਿਨ ਛੋੜ ਕਰਦੇ ਜਾ ਦੋ ਹਜ਼ਾਰ ਰੁਪਈਆ ਹੋਰ ਛੱਡਿਆ, ਅਠਵੰਜਾ ਹਜ਼ਾਰ ਚ ਹੁਣ ਮਤਲਬ ਵੀ ਐ ਛੋੜ ਹੀ ਹੋਏਗੀ ਸੌ ਰੁਪਈਆ ਦੇ ਦੇ।
ਅੱਛਾ ਅੱਛਾ, ਅਠਵੰਜਾ ਹਜ਼ਾਰ ਚੋਂ ਵੀ ਛੋਟ ਕਰ ਦੋਗੇ, ਠੀਕ ਆ। ਤੇ ਹੁਣ ਇੱਕ ਆ ਗੱਭਣ ਆ, ਇਹਦਾ ਵੀ ਥਣ ਬੜਾ ਕਮਾਲ ਦਾ ਵਾ, ਆਹ ਦੇਖ ਸਕਦੇ ਜੇ,
ਬੜੀ ਪਿਆਰੀ ਵੱਛੀ ਆ, ਜਦੋਂ ਤੁਰੇਗੀ ਫਿਰ ਪਤਾ ਲੱਗੂਗਾ। ਬਹੁਤ ਚੱਡੀ ਇਹਨੂੰ ਬਹੁਤ ਲੱਗੀ ਹੈ, ਬਹੁਤ ਪਿਆਰੀ ਵੱਛੀ ਆ।
ਅਜੇ ਤਿਆਰ ਹੋਣ ਦੀ ਆ ਇਹ।
ਤੋਰ ਕੇ ਵਿਖਾ ਜਰਾ।
ਇਹ ਕਿੰਨੇ ਕੁ ਦੁੱਧ ਵਾਲੀ ਆ ਤਰ੍ਹਾਂ?
ਦੁੱਧ ਭਾਈ ਇਹਨੇ ਵੀਹ ਕਿਲੋ ਪਾ ਜਾਣਾ ਵੈੜ ਨੇ।
ਅੱਛਾ, ਇਹਨੇ ਵੀਹ ਦੇ ਲਾਗੇ ਚਵਾ ਜਾਣਾ ਵਾ।
ਬਹੁਤ ਵੇਖੋ ਨਾ ਭਾਂਡਾ ਕਿਤਨਾ ਲੱਗਾ ਵੈੜ ਨੂੰ, ਬਹੁਤ ਚੰਗੀ ਸਲੱਗ ਵੈੜ ਆ।
ਹਾਂਜੀ ਹਾਂਜੀ ਤੋਰੀਆਂ ਫਿਰ ਇਹਨਾਂ ਵੀ ਛੇਤੀ ਸੂ ਪੈਣਾ ਇਹਨੇ, ਬਹੁਤਾ ਟਾਈਮ ਨਹੀਂ ਖੜਨਾ, ਤਿਆਰ ਹੀ ਆ ਕਿ ਦੋ ਕਿ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ।
ਕੋਈ ਵੀ ਢੇੜੀ ਡੰਗ ਚ
ਬਾਕੀ ਹੈਗੀਆਂ ਦੋਵੇਂ ਕ੍ਰੋਸ ਪੰਚ ਆ।
ਧਿਆਨ ਨਾਲ ਥੋੜੀ ਥਾਂ ਨਾ ਥੱਲੇ ਤਲਕਣਾ ਬੜਾ ਸਰੀਰ ਹੋਇਆ ਵੇਖ ਚੱਟ ਲੱਗ ਜਾਂ ਤੇ ਜਾਂ ਤੇ ਕੋਈ ਜਾਂ ਤੇ ਚੱਲ ਜਾਂ
ਹੌਲੀ ਹੌਲੀ ਤੋਰ ਦੋ ਜੀ,
ਵੇਖ ਹੱਥ ਨਹੀਂ ਚੱਡਾ ਵਿਖਾ
ਲੈ ਜਾ। ਬਾਕੀ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ, ਅਜੇ ਸੁਣਦੇ ਸੁਣਦੇ ਇਹਨੇ ਹੋਰ ਤਿਆਰ ਹੋ ਜਾਣਾ ਵਾ। ਤੇ ਇਹਦਾ ਮੁੱਲ ਫਿਰ?
ਤੋਰੀ ਹਰਪ੍ਰੀਤ ਵੇਖਿਆ ਵੱਛੀ ਦੀ ਤਿਆਰੀ ਕਿਤਨਾ ਥੱਲੇ ਹਨਾ, ਜਿੰਨੀ ਉੱਤੀ ਉੱਤੇ ਥੱਲੇ ਉਨੀ ਆ।
ਤਿਆਰੀ ਤੇ ਬੜੀ ਸੋਹਣੀ ਹੋਈ ਆ। ਹਾਂਜੀ ਹਾਂਜੀ ਬਾਕੀ ਇਹ ਆ ਕਿ ਇਹਦੇ ਨਾਲ ਉਤਰਾ ਇਹਦਾ ਕੱਦ ਦਾ ਥੋੜਾ ਫਰਕ ਆ ਤੇ ਥੱਲਿਓਂ ਪਰ ਥੱਲਿਓਂ ਦੇ।
ਮੁੱਲ ਹਰਪ੍ਰੀਤ ਹਾਂ, ਉਹਦਾ ਥੋੜਾ ਜਿਹਾ ਕੱਦ ਛੋਟਾ ਉਹਦਾ, ਥੱਲੇ ਨਹੀਂ ਕਿਸੇ ਬੰਨੇ ਹਿੱਲਣ ਦਿੰਦੀ, ਬਹੁਤ ਥੱਲਾ ਪੰਡ ਪਾਈ ਕੁੜੀ ਹੋਈ ਨੇ।
ਹਾਂਜੀ ਹਾਂਜੀ।
ਇਸ ਕਰਕੇ ਇਹ ਆ ਵੀ ਮੈਂ ਤਾਂ ਨਾ ਪਚਵੰਜਾ ਹਜ਼ਾਰ ਦੀ ਵੇਚ ਦਿੰਦੇ ਆ।
ਪਚਵੰਜਾ ਹਜ਼ਾਰ ਦੀ ਵਿੱਚੋਂ ਕਰਦੀ ਕੋ ਮਾਨਤਾ ਹੋਰ
ਕੋਈ ਨਹੀਂ, ਅੱਜ ਤੇਰੇ ਕੋਲ ਕਰਾਉਣੇ ਮਾਣ, ਅੱਜ ਤੂੰ ਹੀ ਕਰਨਾ।
ਕਿੰਨਾ ਕਰ ਦੋਗੇ?
ਹੋਰ ਰੁਪਈਆ ਹਜ਼ਾਰ ਛੱਡ ਦਿੰਦੇ ਆ।
ਖੁੱਲਾ ਹੀ ਕਰੀਏ ਫਿਰ, ਹਜ਼ਾਰ ਹਜ਼ੂਰ ਨਾ ਛੱਡੋ ਫਿਰ, ਪੰਜ ਹੀ ਛੱਡੀਏ ਉਤਲਾ ਪੂਰਾ ਹੀ,
ਹਾਂਜੀ, ਦੱਸੋ ਫਿਰ, ਕੋਈ ਗੱਲ ਨਹੀਂ। ਪੰਜਾਹ ਦੀ ਦੇ ਦਈਏ?
ਪੰਜਾਹ ਦੀ ਕਰ ਦਈਏ।
ਚੱਲ ਫਿਰ ਜੇ ਤੂੰ ਪੰਜਾਹ ਦੀ ਕਹਿ ਤਾ ਤੇ ਰੁਪਈਆ ਦੋ ਹਜ਼ਾਰ ਹੋਰ ਛੱਡ ਦਾਂਗੇ।
ਅੱਛਾ
ਅਠਤਾਲੀ ਹਜ਼ਾਰ ਦੀ ਵਹਿੜ, ਇਹਦੇ ਵਿੱਚੋਂ ਦੋ ਸੌ ਰੁਪਈਆ ਛੋੜ ਦੇ ਦੇ ਦੇਣੀ ਅੱਜ ਦੋਵੇਂ ਇੱਕ ਹੀ।
ਅੱਛਾ, ਇਹ ਵੀ ਅਠਤਾਲੀ ਦੀ ਦੇ ਦਿਓਗੇ। ਠੀਕ ਹੈ ਜੀ।
ਬਸ ਤੇਰੀ ਵੀਡੀਓ ਚੜ੍ਹਦੀ ਦੇਰ ਹੋਣੀ ਆ, ਵਹਿੜਾਂ ਵਿਕੀਆਂ ਖੜੀਆਂ ਨੇ।
ਅੱਛਾ, ਠੀਕ ਆ, ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਹਾਂਜੀ ਹਾਂਜੀ, ਮਿਹਰਬਾਨੀ, ਧੰਨਵਾਦ, ਤੁਸੀਂ ਆਏ ਹੋ, ਟਾਈਮ ਕੱਢਿਆ ਤੁਸੀਂ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ। ਬਾਕੀ ਇਹ ਹੈ ਕਿ ਆ ਵੀ ਤਾਜੀ ਸੂਈ ਆ, ਇਹ ਵੀ ਆਪਣੀ ਪਾਸ ਕਰਕੇ ਖੜੋ ਤੇ ਗੱਬਨ ਵੀ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।